ਉੱਨੀ ਸੌ ਚੁਰਾਸੀ ਦੇ ਕਤਲੇਆਮ ਨੂੰ ਲੈ ਕੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਦੇ ਉੱਤੇ ਜਿਹੜੀ ਉਹ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਗੁਰਲਾਲ ਸਿੰਘ ਕਾਹਲੋਂ, ਜਿਹੜੇ ਕਿ ਉੱਨੀ ਸੌ ਚੁਰਾਸੀ ਦੇ ਕੇਸਾਂ ਦੇ ਵਿੱਚ ਕਾਨੂੰਨੀ ਲੜਾਈ ਲੜ ਰਹੇ ਨੇ, ਉਹਨਾਂ ਨੇ ਦੱਸਿਆ ਹੈ ਕਿ ਸੁਪਰੀਮ ਕੋਰਟ ਨੇ ਸਰਕਾਰ ਕੇਂਦਰ ਸਰਕਾਰ ਤੋਂ ਦੋ ਹਫ਼ਤਿਆਂ ਦੇ ਅੰਦਰ ਮਾਮਲਿਆਂ ਦੀ ਸਟੇਟਸ ਰਿਪੋਰਟ ਮੰਗੀ ਹੈ। ਇਸ ਮਾਮਲੇ 'ਚ ਪਟੀਸ਼ਨਰ ਕਾਹਲੋਂ ਨੇ ਕਿਹਾ ਕਿ ਅਸੀਂ ਇਸ ਰਿਪੋਰਟ ਤੇ ਕਈ ਇਤਰਾਜ਼ ਉਠਾਏ ਸਨ, ਜੋ ਕਿ ਵਿਸ਼ੇਸ਼ ਜਾਂਚ ਕਮੇਟੀ ਐਸਆਈਟੀ ਵੱਲੋਂ ਦਾਇਰ ਕੀਤੀ ਗਈ ਸੀ। ਹੁਣ ਸੁਪਰੀਮ ਕੋਰਟ ਨੇ ਸਾਨੂੰ ਵਿਸਥਾਰ ਨਾਲ ਇਤਰਾਜ਼ ਦਾਇਰ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਅਸੀਂ ਅਦਾਲਤ ਨੂੰ ਸੂਚਿਤ ਕੀਤਾ ਕਿ ਰਿਪੋਰਟ ਦੇ ਵਿੱਚ ਐਫ ਆਈ ਆਰ ਸਿਰਫ ਚਾਰ ਸੌ ਅਠਾਨਵੇਂ ਕੇਸਾਂ ਨੂੰ ਜੋੜਿਆ ਗਿਆ ਹੈ ਤੇ ਹੁਣ ਜਿਹੜੇ ਛੇ ਕੇਸਾਂ ਦੇ ਵਿੱਚ ਹੀ ਜਾਂਚ ਮੁਕੰਮਲ ਹੋਈ ਹੈ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਸਿੱਖ ਕਤਲੇਆਮ ਨਾਲ ਸੰਬੰਧਿਤ ਇਹਨਾਂ ਮਾਮਲਿਆਂ ਦੀ ਤਸੱਲੀ ਬਖਸ਼ ਜਿਹੜੀ ਉਹ ਜਾਂਚ ਨਹੀਂ ਹੋਈ। ਕਾਹਲੋਂ ਨੇ ਕਿਹਾ ਕਿ ਦੂਸਰੀ ਗੱਲ ਅਸੀਂ ਅਦਾਲਤ ਦੇ ਵਿੱਚ ਇਹ ਵੀ ਕਹੀ ਹੈ ਕਿ ਅੱਜ ਤੱਕ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਕੇਸਾਂ ਦੇ ਵਿੱਚ ਪੁਲਿਸ ਵਿਰੋਧ ਵਿਰੋਧੀਆਂ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਨਹੀਂ ਹੋਈ ਅਤੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਕਤਲੇਆਮ ਹੋਏ ਅਤੇ ਜਾਇਦਾਦਾਂ ਜਿਹੜੀਆਂ ਉਹ ਸਾੜੀਆਂ ਗਈਆਂ, ਉੱਥੇ ਡਿਊਟੀ ਤੇ ਤਾਇਨਾਤ ਪੁਲਿਸ ਮੁਲਾਜ਼ਮਾਂ ਦੀ ਭੂਮਿਕਾ ਬਾਰੇ ਕੋਈ ਜਿਹੜੀ ਹੈ ਜਾਂਚ ਉਹ ਨਹੀਂ ਕੀਤੀ ਗਈ, ਜਿਸ ਕਾਰਨ ਪਤਾ ਨਹੀਂ ਲੱਗ ਸਕਿਆ ਕਿ ਉਸ ਸਮੇਂ ਪੁਲਿਸ ਨੇ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਈ ਸੀ। ਇਸ ਤਰ੍ਹਾਂ ਦਿੱਲੀ ਤੋਂ ਲੈ ਕੇ ਪੂਰੇ ਭਾਰਤ ਤੱਕ ਜਾਂਚ ਦਾ ਜਿਹੜਾ ਦਾਇਰਾ ਵਧਾਉਣ ਦੀ ਅਪੀਲ ਕੀਤੀ ਗਈ ਹੈ। ਕਾਹਲੋਂ ਨੇ ਕਿਹਾ ਕਿ ਹੁਣ ਸੁਪਰੀਮ ਕੋਰਟ ਨੇ ਕੇਂਦਰ ਤੋਂ ਦੋ ਹਫ਼ਤਿਆਂ ਦੇ ਵਿੱਚ ਸਟੇਟਸ ਰਿਪੋਰਟ ਮੰਗੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਹਨਾਂ ਮਾਮਲਿਆਂ ਦੀ ਜਾਂਚ ਤੇਜ਼ੀ ਨਾਲ ਅੱਗੇ ਵਧੇਗੀ ਅਤੇ ਸਮਾਜ ਨੂੰ ਇਨਸਾਫ ਮਿਲਣ ਦਾ ਰਾਹ ਜਿਹੜਾ ਉਹ ਪੱਧਰਾ ਹੋਵੇਗਾ। ਹੋਰ ਕੀ ਗੱਲਬਾਤ ਜਿਹੜੀ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਕਹੀ, ਆਓ ਸੁਣਦੇ ਹਾਂ।
ਅ, ਦੇਖੋ ਜੀ, ਅਸੀਂ ਕੇਸ ਪਾਇਆ ਸੀਗਾ ਦੋ ਹਜ਼ਾਰ ਪੰਦਰਾਂ ਦੇ ਵਿੱਚ, ਅ, ਜਦੋਂ ਉਸ ਗੁਰੂ ਸਾਹਿਬਾਂ ਨੇ ਖਿਆਲ ਦਿੱਤਾ ਕਿ ਜਸਟਿਸ ਵਾਸਤੇ ਅਜੇ ਤੱਕ ਸੁਪਰੀਮ ਕੋਰਟ ਕੋਈ ਨਹੀਂ ਗਿਆ ਹੈਗਾ, ਤਾਂ ਅਸੀਂ ਇਹ ਫੈਸਲਾ ਕਰ ਲਿਆ ਕਿ ਸੁਪਰੀਮ ਕੋਰਟ ਅਸੀਂ ਇੱਕ ਪੀ I L ਪਾਵਾਂਗੇ। ਔਰ ਉਸ ਟਾਈਮ ਤੱਕ ਤਕਰੀਬਨ ਤੀਹ ਪੈਂਤੀ ਸਾਲ ਹੋ ਗਏ ਸੀ ਔਰ ਜਸਟਿਸ ਮਿਲ ਨਹੀਂ ਸੀ ਰਿਹਾ। ਦੋ ਹਜ਼ਾਰ ਪੰਦਰਾਂ 'ਚ ਅਸੀਂ ਯਾਚਿਕਾ ਪਾਈ ਸੀ ਪੀ I L, ਜਿਹੜੀ ਕਿ ਦੋ ਹਜ਼ਾਰ ਸੋਲਾਂ ਵਿੱਚ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਅਸੈਪਟ ਹੋ ਗਈ। ਤਾਂ ਤੋਂ ਅੱਜ ਤੱਕ ਇਹ ਕੇਸ ਚੱਲ ਰਿਹਾ ਹੈਗਾ। ਔਰ ਉਸ ਕੇਸ ਦੇ ਵਿੱਚ ਕੋਰਟ ਦੀ, ਸੁਪਰੀਮ ਕੋਰਟ, ਮਾਨਨੀਯ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਦੇ ਉੱਪਰ ਦੋ ਵਾਰੀ ਐਸ I T ਬਣੀ ਔਰ ਉਹਦੇ ਵਿੱਚ ਉਹਨਾਂ ਨੇ ਰਿਪੋਰਟਸ ਪੇਸ਼ ਕੀਤੀਆਂ ਔਰ ਇੱਕ ਸੌ ਛਿਆਨਵੇਂ ਜਿਹੜੇ ਬੰਦ ਕੇਸ ਸੀਗੇ, ਉਹ ਸਾਰੇ ਖੁਲਵਾਏ ਗਏ ਦੇ ਹਨ। ਔਰ ਇਹਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਲੇਟੈਸਟ ਅੱਜ ਹੀ ਆਰਡਰ ਆਇਆ ਹੈਗਾ, ਅਪਲੋਡ ਕੀਤੇ ਹੈਗੇ ਆ, ਜਿਹਦੇ ਵਿੱਚ ਕੇਂਦਰੀ ਮੰਤਰਾਲਿਆ ਤੋਂ, ਐਮ ਐਚ ਏ ਤੋਂ ਉਹਨਾਂ ਨੇ ਰਿਪੋਰਟ ਮੰਗੀ ਹੈ।
ਅ, ਸਾਡੇ ਵਕੀਲ ਸਰਦਾਰ ਅਮਰਜੀਤ ਸਿੰਘ ਬੇਦੀ ਨੇ ਆਰਗਿਊ ਕੀਤਾ ਸੀ ਇਸ ਕੇਸ ਨੂੰ ਔਰ ਉਹਨਾਂ ਨੇ ਕਿਹਾ ਪਟੀਸ਼ਨਰ ਦੀ ਤਰਫੋਂ, ਮਤਲਬ ਸਾਡੇ ਵੱਲੋਂ, ਕਿ ਇੱਕ ਤੇ ਅਸੀਂ ਸੈਟੀਸਫਾਈਡ ਨਹੀਂ ਹੈਗੇ ਹੈਗੇ ਜੋ ਵੀ ਇਨਕੁਆਇਰੀਆਂ ਹੋਈਆਂ ਹੈਗੀਆਂ, ਕਿਉਂਕਿ ਆਪਾਂ ਇੱਕ ਐਫ ਆਈ ਆਰ ਦੇ ਐਗਜ਼ਾਮਪਲ ਦਿੱਤਾ ਕਿ ਉਹਦੇ ਵਿੱਚ ਚਾਰ ਸੌ ਅਠਾਨਵੇਂ ਕੇਸ ਆ। ਕੇਂਦਰੀ ਮੰਤਰਾਲਾ ਕਹਿ ਰਿਹਾ ਛੇ ਇਨਵੈਸਟੀਗੇਟ ਹੋ ਗਏ, ਚਾਰ ਸੌ ਬਾਨਵੇਂ ਹੋਏ ਨਹੀਂ, ਤੇ ਆਪਾਂ ਕਿੱਦਾਂ ਮੰਨ ਸਕਦੇ ਹਾਂ ਕਿ ਉਹ ਐਫ ਆਈ ਆਰ ਪੂਰੀ ਇਨਵੈਸਟੀਗੇਟ ਹੋ ਗਈ? ਤੇ ਆਪਾਂ ਆਬਜੈਕਟ ਕੀਤਾ ਹੈ ਕਿ ਥੋਰੋਲੀ ਇੱਕ ਇੱਕ ਐਫ ਆਈ ਆਰ ਇਨਵੈਸਟੀਗੇਟ ਹੋਏ ਔਰ ਦੋਸ਼ੀਆਂ ਨੂੰ ਜੇਲ੍ਹ 'ਚ ਪਾਇਆ ਜਾਏ। ਦੂਸਰਾ ਅਸੀਂ ਕਿਹਾ ਕਿ ਜਿਹੜੇ ਪੁਲਿਸ ਵਾਲੇ ਸੀ ਉਸ ਟਾਈਮ, ਜਿਨ੍ਹਾਂ ਦੇ ਅੰਡਰ ਉਸ ਟਾਈਮ ਦੰਗੇ ਹੋਏ, ਜੈਨੋਸਾਈਡ ਹੋਇਆ, ਉਹਨਾਂ ਨੇ ਜੈਨੋਸਾਈਡ ਤੇ ਕਰਵਾਇਆ ਹੀ ਕਰਵਾਇਆ ਆਪਣੀ ਸਪੁਰਦਗੀ ਦੇ ਵਿੱਚ, ਔਰ ਐਫ ਆਈ ਆਰ ਵੀ ਇੱਦਾਂ ਦੀ ਕਰਾਈ ਹੈ ਕਿ ਕਦੀ ਇਸ ਨੂੰ ਜਸਟਿਸ ਮਿਲ ਹੀ ਨਾ ਸਕੇ। ਆਪਾਂ ਕਿਹਾ ਵੀ ਉਹਨਾਂ ਪੁਲਿਸ ਵਾਲਿਆਂ ਦੇ ਅਗੇਂਸਟ ਪ੍ਰਮੋਸ਼ਨਾਂ ਲੈ ਕੇ ਵੀ ਰਿਟਾਇਰ ਹੋ ਗਏ, ਉਹਨਾਂ ਦੇ ਅਗੇਂਸਟ ਕਿਉਂ ਨਾ ਕਾਰਵਾਈ ਕੀਤੀ ਜਾਏ? ਕੋਰਟ ਨੂੰ ਡਾਇਰੈਕਸ਼ਨ ਦੇਣੀ ਚਾਹੀਦੀ ਹੈ ਕਿ ਉਹਨਾਂ ਦੇ ਅਗੇਂਸਟ ਵੀ ਕ੍ਰਿਮੀਨਲ ਮਾਮਲੇ ਖੋਲ੍ਹੇ ਜਾਣ। ਔਰ ਇਹਦੇ ਅੰਦਰ ਜਿਹੜਾ ਹੈਗਾ ਮਾਨਨੀय ਕੋਰਟ ਨੇ ਦੋ ਹਫ਼ਤੇ ਦੇ ਵਿੱਚ ਰਿਪੋਰਟ ਮੰਗੀ ਹੈਗੀ ਆ ਔਰ ਦੋ ਹਫ਼ਤੇ ਤੋਂ ਬਾਅਦ ਅੱਗੇ ਦੀ ਕਾਰਵਾਈ ਫਿਰ ਕੋਰਟ ਦੀ ਡਾਇਰੈਕਸ਼ਨਸ ਤੇ ਹੋਣਗੀਆਂ।
जो ये केस थे सर, क्या ये वो दिल्ली के थे या पैन इंडिया थे?
ਜਦੋਂ ਅਸੀਂ ਕੇਸ ਪਾਇਆ ਸੀਗਾ, ਉਦੋਂ ਅਸੀਂ ਪੈਨ ਇੰਡੀਆ ਪਾਇਆ ਸੀਗਾ, ਪਰ ਮਾਨਨੀय ਸੁਪਰੀਮ ਕੋਰਟ ਨੇ ਉਦੋਂ ਕਿਹਾ ਕਿ ਪਹਿਲਾਂ ਆਪਾਂ ਦਿੱਲੀ ਨੂੰ ਕੰਸੰਟਰੇਟ ਕਰਾਂਗੇ, ਉਸ ਤੋਂ ਬਾਅਦ ਅਸੀਂ ਪੈਨ ਇੰਡੀਆ ਕਰਾਂਗੇ। ਸਾਡੇ ਵਕੀਲ ਨੇ ਇਹ ਵੀ ਆਰਗਿਊ ਕੀਤਾ ਕਿ ਦਸ ਸਾਲ ਬੀਤ ਗਏ, ਹੁਣ ਸਾਨੂੰ ਦਾਇਰਾ ਜਿਹੜਾ ਹੈਗਾ ਪੈਨ ਇੰਡੀਆ ਕਰਨਾ ਚਾਹੀਦਾ ਹੈਗਾ। ਕੋਰਟ ਨੇ ਇਹ ਵੀ ਕਿਹਾ ਕਿ ਅਗਲੀ ਸੁਣਵਾਈ ਦੇ ਉੱਪਰ ਇਹਦੇ ਤੇ ਵੀ ਵਿਚਾਰ ਕੀਤਾ ਜਾਏਗਾ।
कि चालीस साल हो गए, विश्वास है कि अब कोर्ट की तरफ से कोई ना कोई आदेश जो है आपके फेवर में दिया जाएगा?
ਦੇਖੋ ਜੀ, ਆਲਰੇਡੀ it's delayed, ਜੋ ਵੀ ਜਸਟਿਸ ਹੋਣਾ ਸਿੰਬੋਲੀਕਲ ਹੋਣਾ ਹੈਗਾ, ਲੇਕਿਨ ਅਸੀਂ ਇਸ ਕੇਸ ਨੂੰ ਇੱਕ ਐਗਜ਼ਾਮਪਲ ਬਣਾਉਣਾ ਚਾਹੁੰਦੇ ਹਾਂ ਵੀ ਭਾਵੇਂ ਸੌ ਸਾਲ ਹੋ ਜਾਣ, ਐਜ਼ ਪਰ ਲਾ ਜਿਹੜਾ ਹੈਗਾ ਕੋਰਟ ਇਹਨਾਂ ਨੂੰ ਡਿਸਾਈਡ ਕਰਨਗੀਆਂ, ਚਾਹੇ ਸਿੰਬੋਲਿਕ ਹੀ ਮਿਲੇ, ਪਰ ਆਪਾਂ ਜਸਟਿਸ ਲੈ ਕੇ ਹਟਾਂਗੇ। ਸਾਡੀ ਜਿਹੜੀ ਕਮਿਊਨਿਟੀ ਹੈ, ਕੌਮ ਹੈ, ਉਹ ਲੜਦੀ ਰਹੂਗੀ ਜਦ ਤੱਕ ਇਹ ਜਸਟਿਸ ਪੂਰਾ ਨਹੀਂ ਹੋਏਗਾ।
क्या लगता है कि कोर्ट जिस तरीके से पंद्रह दिन में रिपोर्ट मांगी है एम एच ए से, लगता है विश्वास कि अगला ऑर्डर जब तारीख होगी तो कहीं ना कहीं कोर्ट जो पैन इंडिया केस है उसको मंजूरी दे देगा?
ਬਿਲਕੁਲ ਜੀ, ਅਜੇ ਤੱਕ ਵੀ ਜਿੰਨੇ ਕੇਸ ਖੋਲ੍ਹੇ ਗਏ, ਜਿੰਨੇ ਵੀ ਸੱਜਣ ਕੁਮਾਰ ਅੰਦਰ ਹੋਇਆ, ਉਹ ਐਸ I T ਦੇ ਦੁਆਰਾ ਹੀ ਖੋਲ੍ਹੇ ਗਏ ਕੇਸ ਹੈ। ਸਾਨੂੰ ਕੋਰਟ ਦੇ ਉੱਪਰ, ਮਾਨਨੀय ਸੁਪਰੀਮ ਕੋਰਟ ਦੇ ਉੱਪਰ ਪੂਰਾ ਦੇ ਪੂਰਾ ਵਿਸ਼ਵਾਸ ਹੈਗਾ ਔਰ ਸਾਨੂੰ ਇਹ ਪੂਰੀ ਆਸ ਹੈਗੀ ਹੈ ਕਿ ਜਿਸ ਤਰੀਕੇ ਨਾਲ ਅਸੀਂ ਜਸਟਿਸ ਮੰਗ ਰਹੇ ਹਾਂ, ਜਸਟਿਸ ਸਾਨੂੰ ਡਿਲੀਵਰ ਹੋਏਗਾ। ਆਲਰੇਡੀ it's delayed, ਮੈਂ ਫਿਰ ਕਹਿ ਰਿਹਾ ਕਿ it's delayed, ਜਿਸ ਤਰੀਕੇ ਨਾਲ ਸ਼ੁਰੂ 'ਚ ਮਿਲ ਸਕਦਾ ਸੀ ਉੱਦਾਂ 'ਚ ਨਾ ਮਿਲੇ, ਪਰ ਜੋ ਅੱਜ ਦੀ ਡੇਟ 'ਚ ਜੋ ਮੈਕਸੀਮਮ ਆਪਾਂ ਲੈ ਸਕਦੇ ਹਾਂ, ਜ਼ਰੂਰ ਲਵਾਂਗੇ ਆਪਾਂ।
अब अगली सुनवाई कब होगी सर इस केस में?
ਦੋ ਹਫ਼ਤੇ ਬਾਅਦ ਜਿਹੜਾ ਹੈਗਾ ਉਹਨਾਂ ਨੇ ਰਿਪੋਰਟ ਮੰਗੀ ਹੈ, ਰਿਪੋਰਟ ਦੀ ਕਾਪੀ ਸਾਡੇ ਕੋਲ ਆਏਗੀ ਔਰ ਫਿਰ ਆਪਾਂ ਕੇਸ ਵਾਈਜ਼ ਉਹਦੇ ਤੇ ਓਬਜੈਕਸ਼ਨਸ ਫਾਈਲ ਕਰਾਂਗੇ। ਉਹਨਾਂ ਓਬਜੈਕਸ਼ਨਸ ਤੋਂ ਬਾਅਦ ਜਿਹੜਾ ਹੈਗਾ ਨੈਕਸਟ ਡੇਟ ਸਾਨੂੰ ਮਿਲੂਗੀ।
सर, डेट की बात करें तो कोर्ट की तरफ से क्या कहा गया कि अब अगली?
ਸਤਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈਗਾ ਅਗਲੀ ਡਾਇਰੈਕਸ਼ਨਸ ਵਾਸਤੇ ਕੇਸ ਫਿਰ ਕੋਰਟ ਦੇ ਸਾਹਮਣੇ ਆਏਗਾ।
ਉੱਨੀ ਸੌ ਚੁਰਾਸੀ ਦੇ ਕਤਲੇਆਮ ਨੂੰ ਲੈ ਕੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਦੇ ਉੱਤੇ ਜਿਹੜੀ ਉਹ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਗੁਰਲਾਲ ਸਿੰਘ ਕਾਹਲੋਂ, ਜਿਹੜੇ ਕਿ ਉੱਨੀ ਸੌ ਚੁਰਾਸੀ ਦੇ ਕੇਸਾਂ ਦੇ ਵਿੱਚ ਕਾਨੂੰਨੀ ਲੜਾਈ ਲੜ ਰਹੇ ਨੇ, ਉਹਨਾਂ ਨੇ ਦੱਸਿਆ ਹੈ ਕਿ ਸੁਪਰੀਮ ਕੋਰਟ ਨੇ ਸਰਕਾਰ ਕੇਂਦਰ ਸਰਕਾਰ ਤੋਂ ਦੋ ਹਫ਼ਤਿਆਂ ਦੇ ਅੰਦਰ ਮਾਮਲਿਆਂ ਦੀ ਸਟੇਟਸ ਰਿਪੋਰਟ ਮੰਗੀ ਹੈ। ਇਸ ਮਾਮਲੇ 'ਚ ਪਟੀਸ਼ਨਰ ਕਾਹਲੋਂ ਨੇ ਕਿਹਾ ਕਿ ਅਸੀਂ ਇਸ ਰਿਪੋਰਟ ਤੇ ਕਈ ਇਤਰਾਜ਼ ਉਠਾਏ ਸਨ, ਜੋ ਕਿ ਵਿਸ਼ੇਸ਼ ਜਾਂਚ ਕਮੇਟੀ ਐਸਆਈਟੀ ਵੱਲੋਂ ਦਾਇਰ ਕੀਤੀ ਗਈ ਸੀ। ਹੁਣ ਸੁਪਰੀਮ ਕੋਰਟ ਨੇ ਸਾਨੂੰ ਵਿਸਥਾਰ ਨਾਲ ਇਤਰਾਜ਼ ਦਾਇਰ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਅਸੀਂ ਅਦਾਲਤ ਨੂੰ ਸੂਚਿਤ ਕੀਤਾ ਕਿ ਰਿਪੋਰਟ ਦੇ ਵਿੱਚ ਐਫ ਆਈ ਆਰ ਸਿਰਫ ਚਾਰ ਸੌ ਅਠਾਨਵੇਂ ਕੇਸਾਂ ਨੂੰ ਜੋੜਿਆ ਗਿਆ ਹੈ ਤੇ ਹੁਣ ਜਿਹੜੇ ਛੇ ਕੇਸਾਂ ਦੇ ਵਿੱਚ ਹੀ ਜਾਂਚ ਮੁਕੰਮਲ ਹੋਈ ਹੈ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਸਿੱਖ ਕਤਲੇਆਮ ਨਾਲ ਸੰਬੰਧਿਤ ਇਹਨਾਂ ਮਾਮਲਿਆਂ ਦੀ ਤਸੱਲੀ ਬਖਸ਼ ਜਿਹੜੀ ਉਹ ਜਾਂਚ ਨਹੀਂ ਹੋਈ। ਕਾਹਲੋਂ ਨੇ ਕਿਹਾ ਕਿ ਦੂਸਰੀ ਗੱਲ ਅਸੀਂ ਅਦਾਲਤ ਦੇ ਵਿੱਚ ਇਹ ਵੀ ਕਹੀ ਹੈ ਕਿ ਅੱਜ ਤੱਕ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਕੇਸਾਂ ਦੇ ਵਿੱਚ ਪੁਲਿਸ ਵਿਰੋਧ ਵਿਰੋਧੀਆਂ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਨਹੀਂ ਹੋਈ ਅਤੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਕਤਲੇਆਮ ਹੋਏ ਅਤੇ ਜਾਇਦਾਦਾਂ ਜਿਹੜੀਆਂ ਉਹ ਸਾੜੀਆਂ ਗਈਆਂ, ਉੱਥੇ ਡਿਊਟੀ ਤੇ ਤਾਇਨਾਤ ਪੁਲਿਸ ਮੁਲਾਜ਼ਮਾਂ ਦੀ ਭੂਮਿਕਾ ਬਾਰੇ ਕੋਈ ਜਿਹੜੀ ਹੈ ਜਾਂਚ ਉਹ ਨਹੀਂ ਕੀਤੀ ਗਈ, ਜਿਸ ਕਾਰਨ ਪਤਾ ਨਹੀਂ ਲੱਗ ਸਕਿਆ ਕਿ ਉਸ ਸਮੇਂ ਪੁਲਿਸ ਨੇ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਈ ਸੀ। ਇਸ ਤਰ੍ਹਾਂ ਦਿੱਲੀ ਤੋਂ ਲੈ ਕੇ ਪੂਰੇ ਭਾਰਤ ਤੱਕ ਜਾਂਚ ਦਾ ਜਿਹੜਾ ਦਾਇਰਾ ਵਧਾਉਣ ਦੀ ਅਪੀਲ ਕੀਤੀ ਗਈ ਹੈ। ਕਾਹਲੋਂ ਨੇ ਕਿਹਾ ਕਿ ਹੁਣ ਸੁਪਰੀਮ ਕੋਰਟ ਨੇ ਕੇਂਦਰ ਤੋਂ ਦੋ ਹਫ਼ਤਿਆਂ ਦੇ ਵਿੱਚ ਸਟੇਟਸ ਰਿਪੋਰਟ ਮੰਗੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਹਨਾਂ ਮਾਮਲਿਆਂ ਦੀ ਜਾਂਚ ਤੇਜ਼ੀ ਨਾਲ ਅੱਗੇ ਵਧੇਗੀ ਅਤੇ ਸਮਾਜ ਨੂੰ ਇਨਸਾਫ ਮਿਲਣ ਦਾ ਰਾਹ ਜਿਹੜਾ ਉਹ ਪੱਧਰਾ ਹੋਵੇਗਾ।